ਕੱਢਿਆ ਗਿਆ ਹੈਗਾ, ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਗਿਆ ਹੈਗਾ ਔਰ ਕੀ ਜਿਹੜੀਆਂ ਮੁੱਖ ਮੰਗਾਂ ਨੂੰ ਲੈ ਕੇ ਜਿਹੜਾ ਇਹ ਤੁਸੀਂ ਮਾਰਚ ਅੱਜ ਜਿਹੜਾ ਕੱਢ ਰਹੇ ਹੈਗੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਕਿਹੜਾ ਮਾਰਚ ਕੱਢਣ ਦਾ ਕਾਰਨ, ਜੋ ਕਿ 1947 ਨੂੰ ਭਾਰਤ ਆਜ਼ਾਦ ਹੋਇਆ ਸੀ, ਸਿੱਖ ਕੌਮ ਨੇ 98% ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ। ਫਿਰ ਸਿੱਖ ਇਸ ਦੇਸ਼ 'ਚ ਉਸ ਦਿਨ ਤੋਂ ਗੁਲਾਮ ਹੋ ਗਿਆ। 1947 ਤੋਂ ਬਾਅਦ 84 ਵਿੱਚ, 1984 ਸ੍ਰੀ ਦਰਬਾਰ ਸਾਹਿਬ ਨੂੰ ਢਾਉਣਾ, ਬਾਅਦ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਨੌਜਵਾਨ ਸਿੰਘਾਂ ਨੂੰ ਸ਼ਹੀਦ ਕਰਨਾ ਤੇ ਬਾਅਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਨੀਆਂ, ਅੰਗ ਗਲੀਆਂ 'ਚ ਖਿਲਾਰਨੇ, ਨਾ ਇਨਸਾਫ ਮਿਲਣਾ। ਅਸੀਂ 10 ਸਾਲ ਤੋਂ ਇੱਥੇ 15 ਅਗਸਤ ਔਰ 26 ਜਨਵਰੀ ਕਾਲੇ ਦਿਨ ਵਜੋਂ ਮਨਾ ਰਹੇ ਹਾਂ। ਅੱਜ ਹੀ 7 ਨੰਬਰ ਚੁੰਗੀ ਤੋਂ ਟੁਰ ਕੇ ਡੀਸੀ ਦਫ਼ਤਰ ਤੱਕ ਆਣ ਕੇ ਭਾਰਤ ਦੀ ਸਰਕਾਰ ਨੂੰ ਇਹ ਸੁਨੇਹਾ ਦੇਣਾ ਹੈ ਵੀ ਜਿਹੜੇ ਸਿੱਖ ਇਸ ਦੇਸ਼ 'ਚ ਗੁਲਾਮ ਆ, ਜਿਹੜਾ ਸਿੱਖਾਂ ਦਾ ਮੇਨ ਹੱਕ ਆ, ਜਾਂ ਤਾਂ ਸਿੱਖਾਂ ਦੀਆਂ ਮੰਗਾਂ ਮੰਨ ਲਓ, ਜਾਂ ਦੇ ਬੰਦੀ ਸਿੰਘ ਰਿਹਾਅ ਕਰ ਦਿਓ, ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕੀਤੀਆਂ ਨੇ, ਉਹਨਾਂ ਦੋਸ਼ੀਆਂ ਨੂੰ ਜੇਲ੍ਹਾਂ 'ਚ ਬੰਦ ਕਰੋ। ਜੇ ਹੋਰ ਕਿਹੜੇ ਸਾਡੀਆਂ ਕਿੰਨੀਆਂ ਵੀ ਪੰਜਾਬ ਦੀਆਂ ਕਿਸਾਨੀ ਦਾ ਮੰਗਾਂ ਨੇ ਜਾਂ ਸਾਡੀਆਂ ਪੈਲੀਆਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਉਹ ਸਾਰੀ ਕਿਹੜੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਉਹ ਗੱਲਾਂ ਮੰਗਾਂ ਮੰਨੇ, ਨਹੀਂ ਤਾਂ ਸਾਡਾ ਸਿੱਖ ਸਾਨੂੰ ਆਪਦਾ ਖਾਲਸਾ ਰਾਜ, ਜਿਹੜਾ ਸਾਡੇ ਬਜ਼ੁਰਗਾਂ ਨੇ ਪਹਿਲੋਂ ਕੀਤਾ, ਸਾਡਾ ਖਾਲਸਾ ਰਾਜ ਸਾਨੂੰ ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14 ਅਗਸਤ 1947 ਨੂੰ ਪਾਕਿਸਤਾਨ ਆਜ਼ਾਦ ਹੋਇਆ, 15 ਅਗਸਤ 1947 ਨੂੰ ਹਿੰਦੁਸਤਾਨ ਆਜ਼ਾਦ ਹੋਇਆ। ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਿੱਖ ਕੌਮ ਨੇ ਜੋ 93% ਜਿਹੜਾ ਹਿੱਸਾ ਪਾਇਆ, ਕੁਰਬਾਨੀਆਂ ਕੀਤੀਆਂ, ਫਾਂਸੀਆਂ ਦੇ ਰੱਸੇ ਚੁੰਮੇ ਔਰ ਸਾਨੂੰ ਦੋਵਾਂ ਦੇਸ਼ਾਂ ਤੋਂ ਵੱਖਰਾ ਕਰਕੇ, ਕਿਉਂਕਿ ਚਾਹੀਦਾ ਤੇ ਸੀ ਕਿ ਸਿੱਖਾਂ ਨੂੰ ਵੀ ਉਦੋਂ ਹੀ ਖਾਲਿਸਤਾਨ ਦੀ ਵੰਡ ਦੇ ਅਨੁਸਾਰ ਖਾਲਿਸਤਾਨ ਸਾਡਾ ਜਿਹੜਾ ਵੱਖਰਾ ਦੇਸ਼ ਸੀ, ਮਿਲਣਾ ਚਾਹੀਦਾ ਸੀ। ਪਰ ਸਾਡੇ ਨਾਲ ਵਿਤਕਰਾ ਕੀਤਾ ਗਿਆ ਕਿ ਤੁਹਾਨੂੰ ਬਰਾਬਰਤਾ ਦੇ ਨਾਲ ਰੱਖਿਆ ਜਾਏਗਾ, ਬਰਾਬਰ ਦੇ ਸ਼ਹਿਰੀ ਬਣਾ ਕੇ ਰੱਖਿਆ ਜਾਏਗਾ। ਇੱਥੇ ਮੈਂ ਗੱਲ ਕਰਾਂ ਕਿ ਦੇਸ਼ ਦੀ ਆਜ਼ਾਦੀ ਤੋਂ ਥੋੜ੍ਹੇ ਸਮੇਂ ਬਾਅਦ ਹੀ 1955 ਦੇ ਵਿੱਚ ਹੀ ਪੰਜਾਬੀ ਸੂਬੇ ਨੂੰ ਲੈ ਕੇ ਦਰਬਾਰ ਸਾਹਿਬ ਵਿਖੇ ਜੁੱਤੀਆਂ ਸਮੇਤ ਫੌਜਾਂ ਨੂੰ ਚੜ੍ਹਾਇਆ ਗਿਆ। ਉਦੋਂ ਵੀ ਇਹਨਾਂ ਬਹੁਤ ਵੱਡਾ ਸਿੱਖ ਕੌਮ ਤੇ ਵੱਡਾ
ਨੂੰ ਪੁੱਛਣਾ ਚਾਹੁੰਦੇ ਆ ਕਿ ਜਿਹੜੇ ਸਾਡੇ ਨਾਲ ਧੱਕੇ ਹੋਏ, ਬਲਾਤਕਾਰ ਹੋਏ, ਸਾਡੇ ਨਾਲ ਜ਼ਿਆਦਤੀਆਂ ਹੋਈਆਂ, ਉਹ ਕਿਹਨੇ ਕੀਤੀਆਂ? ਇਹਨਾਂ ਨੇ ਕੀਤੀਆਂ। ਜੇ ਇਹਨਾਂ ਨੇ ਕੀਤੀਆਂ, ਫਿਰ ਸਿੱਖ ਆਜ਼ਾਦ ਕਿਵੇਂ? ਸਿੱਖ ਆਜ਼ਾਦ ਕਿਵੇਂ? ਸਾਨੂੰ ਬਾਰ-ਬਾਰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ। ਸਾਡੇ ਬੱਚੇ ਪੇਪਰ ਦਿੰਦੇ ਆਈਏਐਸ, ਆਈਪੀਐਸ ਦੇ, ਉਹਨਾਂ ਦੇ ਕੜੇ ਲਹਾਏ ਜਾ ਰਹੇ ਹੈ, ਉਹਨਾਂ ਦੇ ਗਾਤਰੇ ਲਹਾਏ ਜਾ ਰਹੇ ਹੈ। ਹੋਰ ਇਦੂੰ ਕੀ ਹੋ ਜੂ?